ਦੇਸ਼ ਵਿੱਚ ਮਹਿਲਾਵਾਂ ਨੂੰ ਆਤਮ ਨਿਰਭਰ ਬਣਾਉਣ ਲਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲੋਂ ਵਿਕਸਿਤ ਭਾਰਤ ਸੰਕਲਪ ਯਾਤਰਾ ਦੌਰਾਨ ਸ਼ੁਰੂ ਕੀਤੀ ਗਈ ਡਰੋਨ ਦੀਦੀ ਯੋਜਨਾ ਹੇਠ ਦੇਸ਼ ਭਰ ਦੀਆਂ ਯੋਗ ਮਹਿਲਾਵਾਂ ਨੂੰ ਡਰੋਨ ਚਲਾਉਣ ਲਈ ਸਿਖਲਾਈ ਦਿੱਤੀ ਜਾ ਰਹੀ ਹੈ। ਇਸ ਦਾ ਮਕਸਦ ਇਹਨਾਂ ਔਰਤਾਂ ਨੂੰ ਆਤਮ ਨਿਰਭਰ ਦੇ ਨਾਲ-ਨਾਲ ਸਸ਼ਕਤ ਬਣਾਉਣਾ ਹੈ। ਇਹਨਾਂ ਵਿੱਚੋਂ ਹੀ ਇੱਕ ਮਹਿਲਾ ਲੁਧਿਆਣਾ ਦੇ ਪਿੰਡ ਬੜੂੰਦੀ ਦੀ ਰਹਿਣ ਵਾਲੀ ਮਨਦੀਪ ਕੌਰ ਨੇ ਵੀ ਇਸ ਯੋਜਨਾ ਹੇਠ ਸਿਖਲਾਈ ਲਈ ਤੇ ਹੁਣ ਉਹ ਆਪਣੇ ਪੈਰਾਂ ਤੇ ਖੜੀ ਏ। ਪੇਸ਼ ਹੈ ਇੱਕ ਰਿਪੋਰਟ। ਖੇਤਾਂ ਵਿੱਚ ਡਰੋਨ ਨਾਲ ਨੈਨੋ ਯੂਰੀਆ ਦਾ ਛਿੜਕਾਅ ਕਰ ਰਹੀ ਇਹ ਮਹਿਲਾ ਲੁਧਿਆਣਾ ਦੇ ਪਿੰਡ ਬੜੂੰਦੀ ਦੀ ਰਹਿਣ ਵਾਲੀ ਮਨਦੀਪ ਕੌਰ ਏ, ਜੋ ਆਪਣੀ ਪ੍ਰਤਿਭਾ ਕਰਕੇ ਲੁਧਿਆਣਾ ਜ਼ਿਲ੍ਹੇ ਵਿੱਚ ਡਰੋਨ ਲੇਡੀ ਦੇ ਨਾਂ ਨਾਲ ਮਸ਼ਹੂਰ ਏ। ਮਨਦੀਪ ਦਾ ਕਹਿਣਾ ਹੈ ਕਿ ਇਹ ਸਿਰਫ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਸਕੀਮ ਮਹਿਲਾ ਸਸ਼ਕਤੀਕਰਨ ਡਰੋਨ ਦੀਦੀ ਸਦਕਾ ਹੀ ਸੰਭਵ ਹੋ ਸਕਿਆ ਹੈ।
ਡਰੋਨ ਬਾਰੇ ਸਾਨੂੰ ਇਫਕੋ ਦੁਆਰਾ ਦੱਸਿਆ ਗਿਆ ਕਿ ਡਰੋਨ ਪਾਇਲਟ ਦੀ ਟ੍ਰੇਨਿੰਗ ਸਟਾਰਟ ਹੋਈ ਹੈ ਤੇ ਇਹ ਸਾਡੇ ਪ੍ਰਧਾਨ ਮੰਤਰੀ ਜੀ ਦੀ ਸਕੀਮ ਸੀਗੀ ਮਹਿਲਾ ਸਸ਼ਕਤੀਕਰਨ ਡਰੋਨ ਦੀਦੀ। ਤੇ ਉਹਦੇ ਵਿੱਚ ਪਹਿਲਾਂ ਮੇਰੀ ਇੰਟਰਵਿਊ ਹੋਈ, ਇੰਟਰਵਿਊ ਦੇ ਵਿੱਚ ਮੈਨੂੰ ਸਿਲੈਕਟ ਕੀਤਾ ਗਿਆ ਤੇ ਫਿਰ ਅਸੀਂ ਪੰਦਰਾਂ ਦਿਨ ਦੀ ਟ੍ਰੇਨਿੰਗ ਜਿਹੜੀ ਹੈ ਉਹ ਮਾਨੇਸਰ ਗੁਰੂਗ੍ਰਾਮ ਦੇ ਵਿੱਚ ਜਾ ਕੇ ਲਈ, ਜਿੱਥੇ ਸਾਨੂੰ ਡਰੋਨ ਦੀਆਂ ਬਾਰੀਕੀਆਂ ਤੋਂ ਜਾਣੂ ਕਰਵਾਇਆ ਗਿਆ। ਸਾਡੀ ਟ੍ਰੇਨਿੰਗ ਪੰਦਰਾਂ ਦਿਨ ਦੀ ਸੀ, ਜਿੱਥੇ ਸਾਡੀਆਂ ਸਾਨੂੰ ਥਿਊਰੀ ਕਰਵਾਈ ਗਈ ਤੇ ਫੀਲਡ ਦੇ ਵਿੱਚ ਜਾ ਕੇ ਡਰੋਨ ਫਲਾਈ ਕਰਨਾ ਸਿਖਾਇਆ ਗਿਆ। ਤੇ ਇਹਦੇ ਲਈ ਮੈਂ ਧੰਨਵਾਦ ਕਰਨਾ ਚਾਹਾਂਗੀ ਪ੍ਰਧਾਨ ਮੰਤਰੀ ਮੋਦੀ ਜੀ ਦਾ। ਤੇ ਜਦੋਂ ਦੀ ਮੈਂ ਡਰੋਨ ਪਾਇਲਟ ਬਣੀ ਹੈ ਜੀ, ਮੇਰਾ ਕੌਨਫੀਡੈਂਸ ਵੀ ਬਹੁਤ ਵਧਿਆ ਆ ਤੇ ਮੇਰੀ ਇਨਕਮ ਵੀ ਬਹੁਤ ਇਨਕਰੀਜ਼ ਹੋਈ ਹੈ।
ਮਨਦੀਪ ਕੌਰ ਦਾ ਕਹਿਣਾ ਹੈ ਕਿ ਡਰੋਨ ਦਾ ਖੇਤੀ ਵਿੱਚ ਇਸਤੇਮਾਲ ਕਰਕੇ ਨਾ ਸਿਰਫ ਸਮੇਂ ਦੀ ਬਚਤ ਹੁੰਦੀ ਹੈ, ਸਗੋਂ ਪਾਣੀ ਅਤੇ ਲੇਬਰ ਦੇ ਖਰਚੇ ਵੀ ਘੱਟ ਹੁੰਦੇ ਨੇ।
ਜੀ, ਇਹਦੇ ਨਾਲ ਕੀ ਹੈ, ਆਪਣੀ ਸਮੇਂ ਦੀ ਬਚਤ ਹੋਏਗੀ, ਠੀਕ ਹੈ, ਤੇ ਪਾਣੀ ਦੀ ਵੀ ਬਚਤ ਬਹੁਤ ਹੋਏਗੀ ਤੇ ਇਹਦੇ ਨਾਲ ਕੀ ਹੈ, ਆਪਣੀ ਲੇਬਰ ਕਾਸਟ ਵੀ ਘੱਟ ਜਾਏਗੀ। ਤੇ ਜਿਹੜਾ ਡਰੋਨ ਹੈ ਇਹ ਬਹੁਤ ਹੀ ਐਕੂਰੇਟ ਸਪਰੇਅ ਕਰਦਾ ਆ, ਆਪਣੀ ਪ੍ਰੋਪਰ ਮੈਪਿੰਗ ਹੁੰਦੀ ਹੈ ਖੇਤ ਦੇ ਵਿੱਚ ਤੇ ਉਸ ਤੋਂ ਬਾਅਦ ਇਹਨੂੰ ਆਟੋ ਦੇ ਵਿੱਚ ਫਲਾਈ ਕੀਤਾ ਜਾਂਦਾ। ਇਹ ਆਪਣੇ ਖੇਤ ਦਾ ਕੋਈ ਵੀ ਕੋਨਾ ਨਹੀਂ ਛੱਡਦਾ, ਪ੍ਰੋਪਰ ਵੇ ਦੇ ਨਾਲ ਸਪਰੇਅ ਕਰਦਾ ਆ। ਇਹਦਾ ਇੱਕ ਹੋਰ ਵੀ ਫਾਇਦਾ ਹੈ ਕਿ ਜਿਹੜੀ ਸਪਰੇਅ ਆ, ਜਿੱਦਾਂ ਆਪਾਂ ਢੋਲੀਆਂ ਨਾਲ ਕਰਦੇ ਹਾਂ ਕਿ ਪੱਤਿਆਂ ਤੇ ਨਹੀਂ ਟਿਕਦੀ, ਜ਼ਿਆਦਾਤਰ ਤਾਂ ਜ਼ਮੀਨ ਦੇ ਵਿੱਚ ਹੀ ਚਲੀ ਜਾਂਦੀ ਹੈ। ਇਹਦੇ ਨਾਲ ਸਪਰੇਅ ਪ੍ਰੋਪਰ ਵੇ ਨਾਲ ਪੱਤਿਆਂ ਦੇ ਉੱਤੇ ਪਏਗੀ ਤੇ ਜਿਹੜਾ ਪੱਤਿਆਂ ਨੂੰ ਇਹਦਾ ਬੈਨੀਫਿਟ ਆ ਉਹ ਅੱਛੇ ਤਰੀਕੇ ਨਾਲ ਮਿਲੇਗਾ।
ਡਰੋਨ ਲੇਡੀ ਮਨਦੀਪ ਕੌਰ ਦਾ ਕਹਿਣਾ ਹੈ ਕਿ ਇਸ ਡਰੋਨ ਸਦਕਾ ਉਹਨਾਂ ਦੀ ਜ਼ਿੰਦਗੀ ਕਾਫੀ ਬਦਲ ਗਈ ਹੈ ਤੇ ਹੁਣ ਉਹ ਬਾਕੀ ਮਹਿਲਾਵਾਂ ਨੂੰ ਪ੍ਰੇਰਿਤ ਤੇ ਉਤਸ਼ਾਹਿਤ ਕਰ ਰਹੀ ਹੈ।
ਮੈਂ ਆਪਣੀਆਂ ਭੈਣਾਂ ਨੂੰ ਇਹੀ ਕਹਿਵਾਂ ਕਹਿਣਾ ਚਾਹੂੰਗੀ ਕਿ ਆਪਣੇ ਸੁਪਨੇ ਪੂਰੇ ਕਰੋ, ਬਾਹਰ ਨਿਕਲੋ ਤੇ ਕੁਛ ਨਵਾਂ ਸਿੱਖਣ ਨੂੰ ਮਿਲੇਗਾ, ਤੁਹਾਡਾ ਕੌਨਫੀਡੈਂਸ ਵੀ ਵਧੇਗਾ। ਤੁਸੀਂ ਨਿਊ ਜਨਰੇਸ਼ਨ ਜਿਹੜੀ ਆ ਰਹੀ ਹੈ ਉਹਦੇ ਲਈ ਇੱਕ ਐਗਜ਼ਾਮਪਲ ਸੈੱਟ ਕਰੋਗੇ ਕੁਛ ਨਾ ਕੁਛ ਨਵਾਂ ਕਰਕੇ। ਜਿਹੜੀ ਜਿੱਦਾਂ ਹਰ ਇੱਕ ਫੀਲਡ ਦੇ ਵਿੱਚ ਲੇਡੀਜ਼ ਅੱਗੇ ਆ ਰਹੀਆਂ ਨੇ, ਜੇ ਕਿਸਾਨੀ ਦੇ ਖੇਤਰ ਦੇ ਵਿੱਚ ਵੀ ਅੱਗੇ ਆਉਣਗੀਆਂ ਤੇ ਬਹੁਤ ਹੀ ਮਾਣ ਵਾਲੀ ਗੱਲ ਹੋਏਗੀ।
ਕੰਵਰਦੀਪ ਦਾ ਕਹਿਣਾ ਹੈ ਕਿ ਇਹ ਉਹਨਾਂ ਲਈ ਬੜੀ ਮਾਣ ਵਾਲੀ ਗੱਲ ਹੈ ਕਿ ਉਹਨਾਂ ਦੀ ਪਤਨੀ ਡਰੋਨ ਲੇਡੀ ਦੇ ਨਾਂ ਨਾਲ ਜਾਣੇ ਜਾਂਦੇ ਨੇ।
ਸਾਡੇ ਲਈ ਬਹੁਤ ਮਾਣ ਦੀ ਗੱਲ ਆ, ਸਾਡੇ ਪਿੰਡ ਲਈ, ਪੂਰੇ ਇਲਾਕੇ ਦੇ ਲਈ ਖੁਸ਼ੀ ਦੀ ਗੱਲ ਆ ਕਿ ਇਫਕੋ ਨੇ ਜੋ ਇੰਟਰਵਿਊ ਲਈ, ਉਹਦੇ ਵਿੱਚ ਮੇਰੇ ਵਾਈਫ ਸਿਲੈਕਟ ਹੋਏ ਤੇ ਉਹਨਾਂ ਨੇ ਪੂਰੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਤੇ ਪੰਦਰਾਂ ਦਿਨ ਉਹ ਗੁਰੂਗ੍ਰਾਮ ਤੋਂ ਟ੍ਰੇਨਿੰਗ ਲੈ ਕੇ ਆਏ ਡਰੋਨ ਡੈਸਟੀਨੇਸ਼ਨ ਤੋਂ। ਤੇ ਉਸ ਤੋਂ ਬਾਅਦ ਸਾਨੂੰ ਇਫਕੋ ਦੇ ਵੱਲੋਂ ਡਰੋਨ ਦਿੱਤਾ ਗਿਆ, ਜਿਸ ਦੇ ਵਿੱਚ ਇੱਕ ਈਵੀ ਦਿੱਤੀ ਗਈ ਤੇ ਨਾਲ ਬੈਟਰੀਆਂ ਸੀਗੀਆਂ ਤੇ ਨਾਲ ਜਨਰੇਟਰ ਸੈੱਟ ਸੀ।
ਮਨਦੀਪ ਕੌਰ ਨੂੰ ਸਿਖਲਾਈ ਦੇਣ ਵਾਲੀ ਇਫਕੋ ਦੇ ਸਟੇਟ ਮਾਰਕੀਟਿੰਗ ਮੈਨੇਜਰ ਹਰਮੇਲ ਸਿੰਘ ਸਿੱਧੂ ਨੇ ਦੱਸਿਆ ਕਿ ਪ੍ਰਧਾਨ ਮੰਤਰੀ ਦੀ ਡਰੋਨ ਦੀਦੀ ਦੀ ਯੋਜਨਾ ਹੇਠ ਪੰਜਾਬ ਵਿੱਚ ਕਈ ਮਹਿਲਾਵਾਂ ਨੂੰ ਸਿਖਲਾਈ ਦਿੱਤੀ ਜਾ ਰਹੀ ਹੈ।
ਨਮੋ ਡਰੋਨ ਦੀਦੀ ਜਿਹੜੀ ਯੋਜਨਾ, ਵੋਮੈਨ ਦਾ ਸਸ਼ਕਤੀਕਰਨ ਕਰਨਾ, ਐਮਪਾਵਰਮੈਂਟ ਕਰਨਾ, ਉਹ ਭਾਰਤ ਸਰਕਾਰ ਦੀ ਜਿਹੜੀ ਹੈ ਸਕੀਮ, ਉਹਦੇ ਤਹਿਤ ਅਸੀਂ ਇਹਨਾਂ ਨੂੰ ਚੁਣਿਆ। ਨਮੋ ਡਰੋਨ ਦੀਦੀ ਬਣਾਉਣ ਦੇ ਲਈ ਇਹ ਜ਼ਰੂਰੀ ਸ਼ਰਤਾਂ ਸੀ ਜਿਨ੍ਹਾਂ ਨੂੰ ਇਹ ਬੀਬੀ ਪੰਨੂ ਨੇ ਪੂਰਾ ਕੀਤਾ ਤੇ ਇਸ ਕਰਕੇ ਇਹਨਾਂ ਨੂੰ ਅਸੀਂ ਚੁਣਿਆ। ਪੰਜਾਬ ਦੇ ਵਿੱਚ ਕੁੱਲ ਇਫਕੋ ਵੱਲੋਂ ਤੇਈ ਤੇਈ ਇਸ ਤਰ੍ਹਾਂ ਦੀਆਂ ਬੀਬੀਆਂ ਨੂੰ ਅਸੀਂ ਸਿਲੈਕਟ ਕੀਤਾ ਔਰ ਨਮੋ ਡਰੋਨ ਦੀਦੀ ਦਾ ਜਿਹੜਾ ਉਹਨਾਂ ਨੂੰ ਖਿਤਾਬ ਮਿਲਿਆ ਔਰ ਇਹਨਾਂ ਨੂੰ ਅਸੀਂ ਇਫਕੋ ਵੱਲੋਂ ਡਰੋਨ ਦੀ ਜਿਹੜੀ ਯੋਜਨਾ ਸੀਗੀ, ਉਹ ਯੋਜਨਾ ਤਹਿਤ ਪਹਿਲਾਂ ਇਹਨਾਂ ਨੂੰ ਅਸੀਂ ਪੂਰੀ ਟ੍ਰੇਨਿੰਗ ਦਵਾਈ ਜਿਹੜੀ ਪੰਦਰਾਂ ਦਿਨ ਦੀ ਸੀ। ਸੋ ਇਹ ਅਸਲ ਯੋਜਨਾ ਹੈ ਕਿ ਕਿਸਾਨਾਂ ਨੇ ਦੀ ਸੇਵਾ ਹੋਵੇ ਤੇ ਜਿਹੜੀ ਹੈਗੀ ਆ ਔਰਤਾਂ, ਉਹਨਾਂ ਦੀ ਸਸ਼ਕਤੀਕਰਨ ਹੋਵੇ ਔਰ ਇਹ ਸੁਨੇਹਾ ਜਿਹੜਾ ਇਹ ਹਰ ਕਿਸਾਨ ਤੱਕ ਅਸੀਂ ਪਹੁੰਚਾ ਰਹੇ ਹਾਂ ਔਰ ਇਹਦੇ ਵਿੱਚ ਸਫਲਤਾ ਵੀ ਮਿਲ ਰਹੀ ਹੈ। ਸਭ ਨੂੰ ਫੇਰ ਇਹੀ ਸੁਨੇਹਾ ਦਿੰਦਾ ਕਿ ਇਹੋ ਜਿਹੀਆਂ ਤਕਨੀਕਾਂ ਜਿਹੜੀਆਂ ਹਾਂ ਪੱਖੀ ਹੰਗਾਰਾ ਦਿੰਦੀਆਂ ਹੁਣ ਸਾਡੇ ਕਿੱਤਿਆਂ ਦੇ ਵਿੱਚ, ਸਾਡੀ ਖੇਤੀ ਦੇ ਵਿੱਚ, ਉਹਨਾਂ ਨੂੰ ਅਪਣਾਉਣਾ ਚਾਹੀਦਾ।
ਆਸ ਹੈ ਕਿ ਇਸ ਡਰੋਨ ਲੇਡੀ ਮਨਦੀਪ ਕੌਰ ਤੋਂ ਪ੍ਰੇਰਿਤ ਹੋ ਕੇ ਬਾਕੀ ਔਰਤਾਂ ਵੀ ਆਤਮ ਨਿਰਭਰ ਬਣਨ ਲਈ ਅੱਗੇ ਵਧਣਗੀਆਂ। ਜਲੰਧਰ ਤੋਂ ਪ੍ਰਸਾਰ ਭਾਰਤੀ ਦੇ ਪ੍ਰਤੀਨਿਧ ਰਮਾ ਸ਼ੰਕਰ ਦੇ ਨਾਲ ਕੈਮਰਾਮੈਨ ਅਮਰ ਸਿੰਘ ਤੇ ਬਲਿੰਦਰ ਠਾਕੁਰ ਦੀ ਵਿਸ਼ੇਸ਼ ਰਿਪੋਰਟ।